ਦੱਸ ਕੇ ਗਏ ਆ ਕਿ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਣਾ ਤੇ ਬਾਕੀ ਦਾ ਆ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਸਾਰੇ ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਣ ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਣਾ ਆਰ ਆਈ ਪੀ ਆਰ ਆਈ ਪੀ ਲਿਖਣ ਲੱਗ ਗਏ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਚੰਗੀ ਗੱਲ ਨਹੀਂ ਆ ਇੱਕ ਜਿਉਂਦੇ ਜਾਗਦੇ ਬੰਦੇ ਦੀ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ 노 ਡਾਊਟ ਆਪ ਵੀ ਲੜ ਰਿਹਾ ਹੋਰ ਨਾਲ ਮਹਾਰਾਜ ਦੀ ਖੇੜਾ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲਓ ਸਾਰੇ ਹਨ ਜਿਹੜੇ ਆਰਟਿਸਟਾਂ ਨੂੰ ਚਾਉਣ ਵਾਲੇ ਸੁਣਨ ਵਾਲੇ ਹੁੰਦੇ ਉਹਨਾਂ ਦੀ ਅਰਦਾਸਾਂ ਕੰਟੀਨਿਊ ਅਰਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ ਕੋਲ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਐ ਇੱਥੇ ਅਰਦਾਸ ਹੋਈ ਐ ਕਿਸੇ ਨੇ ਖੰਡ 파ਟ ਸੁਖਿਆ ਐ ਕਿਸੇ ਨੇ ਸਾਈਡ 파ਟ ਸੁਖਿਆ ਸੋ ਇੱਕ ਲੋਗ ਗਏ ਹੋਣ ਦੀ ਗਵਾਹੀ ਪਰਦਾ ਬੜਾ ਸੋਹਣਾ ਜਾਨੀ ਆ ਦੱਸ ਕੇ ਗਏ ਐ ਕਿ ਕਿ ਚੀਜ਼ਾਂ ਠੀਕ ਹੋ ਰਹੀ ਜਾਣੇ ਉਹਦੀਆਂ ਹਣ ਬਾਕੀ ਤਾਂ ਐ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਐ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਸਾਰੇ ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਣ ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਆਰ ਆਈ ਪੀ ਆਰ ਆਈ ਪੀ ਲਿਖਣ ਲੱਗੇ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ ਨੋ ਡਾਊਟ ਆਪ ਵੀ ਲੜ ਰਿਹਾ ਹੋਰ ਨਾਲ ਮਹਾਰਾਜ ਦੀ ਖੇੜਾ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲੋ ਸਾਰੇ ਹਨ ਜਿਹੜੇ ਆਰਟਿਸਟਾਂ ਨੂੰ ਚਾਉਣ ਵਾਲੇ ਸੁੰਨ ਵਾਲੇ ਹੁੰਦੇ ਉਹਨਾਂ ਦੀਆਂ ਅਰਦਾਸਾਂ ਕੰਟੀਨਿਊ ਅਰਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲ ਆ ਰਹੀ ਹੈ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ ਇੱਥੇ ਅਰਦਾਸ ਹੋਈ ਹੈ ਕਿਸੇ ਨੇ ਖੰਡ ਪਾੜ ਸੁੱખ્યા ਹੈ ਕਿਸੇ ਨੇ ਸਾਈ ਪਾੜ ਸੁੱખ્યા ਸੋ ਇੱਕ ਲੋ ਗਾਇਕ ਹੋਣ ਦੀ ਗਵਾਹੀ ਪਰਦਾ ਬੜਾ ਸੋਹਣਾ ਜਾਨੀ ਅ ਦੱਸ ਕੇ ਗਏ ਆ ਕਿ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨ ਤੇ ਬਾਕੀ ਤਾਂ ਆ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਸਾਰੇ ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਣ ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨ ਉਹ ਆਰ ਆਈ ਪੀ ਆਰ ਆਈ ਪੀ ਲਿਖਣ ਲੱਗੇ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਟਾਈਡ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ 노 ਡਾਊਟ ਆਪ ਵੀ ਲੜ ਰਿਹਾ ਹੋਰ ਨਾਲ ਮਹਾਰਾਜ ਦੀ ਖੇੜਾ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲਓ ਸਾਰੇ ਹਨ ਜਿਹੜੇ ਆਰਟਿਸਟਾਂ ਨੂੰ ਚਾਉਣ ਵਾਲੇ ਸੁਣਨ ਵਾਲੇ ਹੁੰਦੇ ਉਹਨਾਂ ਦੀ ਅਰਦਾਸਾਂ ਕੰਟੀਨਿਊ ਅਰਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ 콜 ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ ਇੱਥੇ ਅਰਦਾਸ ਹੋਈ ਹੈ ਕਿਸੇ ਨੇ ਖੰਡ ਪਾਠ ਸੁਖਿਆ ਹੈ ਕਿਸੇ ਨੇ ਸਾਈ ਪਾਠ ਸੁਖਿਆ ਸੋ ਇੱਕ ਲੋ ਗਾਇਕ ਹੋਣ ਦੀ ਗਵਾਹੀ ਪਰਦਾ ਬੜਾ ਸੋਹਣਾ ਜਾਣੀ ਆ ਦੱਸ ਕੇ ਗਏ ਆ ਕਿ ਕਿ ਚੀਜ਼ਾਂ ਠੀਕ ਹੋ ਰਹੀ ਜਾਣੇ ਉਹਦੀਆਂ ਹਣ ਬਾਕੀ ਦਾ ਆ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਸਾਰੇ ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਣ ਕੋਈ ਬਸ ਬਹੁਤ ਸਾਰੇ ਸਾਜਣ ਸੀ ਜਿਹੜੇ ਹਨ ਉਹ ਆਰ ਆਈ ਪੀ ਆਰ ਆਈ ਪੀ ਲਿਖਣ ਲੱਗੇ ਸੀ ਤੇ ਤੇ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ 노 ਡਾਊਟ ਆਪ ਵੀ ਲੜ ਰਿਹਾ ਹੋਰ ਨਾਲ ਮਹਾਰਾਜ ਦੀ ਖੇੜਾ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲਓ ਸਾਰੇ ਹਨ ਜਿਹੜੇ ਆਰਟਿਸਟਾਂ ਨੂੰ ਚਾਉਣ ਵਾਲੇ ਸੁੰਨ ਵਾਲੇ ਹੁੰਦੇ ਆ ਉਹਨਾਂ ਦੀ ਗਰਦਾਸਾਂ ਕੰਟੀਨਿਊਰ ਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ ਇੱਥੇ ਅਰਦਾਸ ਹੋਈ ਹੈ ਕਿਸੇ ਨੇ ਖੰਡ ਪਾਟ ਸੁਖਿਆ ਹੈ ਕਿਸੇ ਨੇ ਸਾਈ ਪਾਟ ਸੁਖਿਆ ਸੋ ਇੱਕ ਲੋ ਗੈਗ ਹੋਣ ਦੀ ਗਵਾਹੀ ਪਰਦਾ ਬੜਾ ਸੋਹਣਾ ਜਾਨੀ ਅ ਦੱਸ ਕੇ ਗਏ ਆ ਕਿ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਣਾ ਬਾਕੀ ਦਾ ਇਹ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ